ਓ ਧੀਰੇ ਓਏ, ਆਹ ਗਾਣੇ ਜਿਹੇ ਕਿਹਦੇ ਚੱਲੀ ਜਾਂਦੇ ਆ ਓਏ?
ਇਹ ਗਾਣੇ ਬਾਈ ਜੀ ਖੁਸ਼ੀ ਦੇ ਆ, ਜਸ਼ਨ ਦੇ ਗਾਣੇ ਆ। ਸੁੱਖੀ ਦਾ ਵਿਆਹ, ਉਹਨਾਂ ਨੇ ਨਾ ਬਾਈ ਜੀ ਇਉਂ ਕੋਠੇ ਤੇ ਮੰਜੇ ਜੋੜ ਕੇ ਇੱਕ ਸਪੀਕਰ ਐ ਨੂੰ, ਇੱਕ ਸਪੀਕਰ ਐ ਨੂੰ ਬਾਈ ਜੀ ਲਾ ਤਾ। ਅਗਲਿਆਂ ਦੇ ਤਾਂ ਬਾਈ ਚੜ੍ਹ ਗਈ ਅੱਜ ਕੜਾਹੀ ਤੇ ਆਪਣੇ ਮੈਨੂੰ ਲੱਗਦਾ ਚੁੱਲ੍ਹੇ ਤੇ ਤਵਾ ਚੜ੍ਹਨ ਦੀ ਆਸ ਨਹੀਂ। ਜਾ, ਜਾ ਕੇ ਲਾਹ ਲਾ ਰੋਟੀਆਂ।
ਲਾਹੁਣਾ।
ਓਏ ਬਾਈ ਬਣ ਕੇ ਓਏ, ਬਾਰ ਚ ਰੂੜੀ ਵਰਗਾ, ਕਰਾ ਲਾ ਵਿਆਹ ਆਪਦਾ। ਜੇ ਬਾਰ ਚੋਂ ਰੂੜੀ ਚੱਕੀ ਜਾਊ ਤਾਂ ਫੇਰ ਹੀ ਮੇਰਾ ਵਿਆਹ ਹੋਊ।
ਓ ਯਾਰ ਮੈਂ ਕਿੱਥੋਂ ਕਰਾ ਲਾਂ ਯਾਰ, ਮੈਂ ਕਿਹਦੀ ਭਜਾ ਕੇ ਲੈ ਆਵਾਂ ਜੇ ਕੋਈ ਨਹੀਂ ਸਾਕ ਕਰਦਾ।
ਤਾਂ ਇੱਥੋਂ ਨਹੀਂ ਕੁਛ ਹੁੰਦਾ, ਫਿਰ ਮੈਨੂੰ ਹੀ ਕਰਨਾ ਪੈਣਾ। ਅੜੀ ਮੈਨੂੰ ਪਤਾ ਲੱਗ ਗਿਆ, ਬਾਬੇ 'ਚ ਨਹੀਂ ਘਾਟ ਕੋਈ, ਘਾਟ ਸਾਡੇ 'ਚ ਆ। ਬਾਬੇ ਨੇ ਤਾਂ ਬਾਹਲੇ ਅੜੇ ਕੰਡੇ ਕੱਢੇ ਆ। ਅੱਗੇ ਮੈਂ ਜਿੰਨੇ ਵੀ ਢਾਲੇ ਕੀਤੇ ਆ, ਉਹੀ ਫਾਰਮੀ ਬਲੈਲਰ ਤੇ ਸੌਂਫੜੀ ਜਿਹੀ ਦਾਰੂ। ਐਤਕੀਂ ਨਾ ਮੈਂ ਮਹਿੰਗੀ ਅੰਗਰੇਜ਼ੀ ਦਾਰੂ ਲੈ ਕੇ ਆਇਆ ਤੇ 1.5 ਕਿਲੋ ਲੈ ਕੇ ਆਇਆ ਬੱਕਰਾ। ਐਤਕੀਂ ਤਾਂ ਢਾਲਾ ਬਈ ਫੁਰਨਾ ਚਾਹੀਦਾ। ਓਏ ਸਾਡੇ ਵਾਲਿਆ, ਇੱਥੋਂ ਪੈਰਾਂ ਦੀ ਮਿੱਟੀ ਨਾ ਛੱਡੀਂ, ਐਂ ਬੈਠਾ ਬੈਠਾ ਹੀ ਘੁੰਮ ਜਾ ਤੇ ਬੋਲੀਂ ਨਾ।
ਓ ਯਾਰ ਮੈਨੂੰ ਰੋਟੀ ਲਾਹ ਲੈਣ ਦੇ।
ਚੁੱਪ ਕਰ ਜਾ, ਬੋਲੀਂ ਨਾ, ਘੁੱਕ ਜਾ ਮੈਂ ਤੈਨੂੰ ਕਹਿ। ਆ ਲੈ ਅੜੀ ਸਾਡੇ ਵਾਲਿਆ, ਅੜੀ ਆ ਤੇਰਾ 27ਵਾਂ ਢਾਲਾ ਹੈ ਤੇ 42 ਏਦੂੰ ਪਹਿਲਾਂ ਮੈਂ ਜਿੰਦੇ ਰੱਖਤੇ। ਲੋਕਾਂ ਦੇ ਸੰਜੋਗ ਤਾਂ ਪਤਾ ਨਹੀਂ ਜਿੰਦੇ ਨਾਲ ਕਿਵੇਂ ਖੁੱਲ੍ਹ ਜਾਂਦੇ ਆ, ਤੇਰੇ ਵਾਲੇ ਤਾਂ ਮੈਨੂੰ ਲੱਗਦਾ ਕਿਸੇ ਨੇ ਵੈਲਡ ਹੀ ਕਰਤੇ। ਅੜੀ ਆਹ ਤੇਰਾ ਲਾਸਟ ਢਾਲਾ ਹੈ, ਜੇ ਤੇਰਾ ਵਿਆਹ ਹੋ ਗਿਆ ਤਾਂ ਠੀਕ ਹੈ, ਨਹੀਂ ਮੇਰਾ ਬਾਈ ਨਾ ਚੋਲਾ ਪਾ ਕੇ ਆਪਦਾ ਸਾਧ ਬਣ ਜੀਂ, ਤੇਰੇ ਮਾਰੇ ਨੇ ਹੁਣ ਮੈਂ ਕੁਆਰਾ ਥੋੜ੍ਹੀ ਮਰਨਾ ਹੈ। ਜਿੰਨੀ ਦਾਰੂ ਇਹਦੇ ਸਿਰ ਉੱਤੋਂ ਦੀ ਵਾਰਤੀ ਨਾ, ਇੰਨੇ ਨਾਲ ਤਾਂ ਠੇਕਾ ਖੁੱਲ੍ਹ ਜਾਣਾ ਸੀ। ਇੱਕ ਗੱਲ ਦੀ ਯਾਰ ਮੈਨੂੰ ਸਮਝ ਨਹੀਂ ਆਈ ਵੀ ਸਾਡਾ ਢਾਲਾ ਸਪੂਰਨ ਕਾਹਤੋਂ ਨਹੀਂ ਹੁੰਦਾ। ਪਤਾ ਨਹੀਂ ਤਾਂ ਕੁੱਤਾ ਡੋਲ੍ਹ ਜਾਂਦਾ ਤੇ ਉੱਤੋਂ ਦੀ ਟਾਇਰ ਲੰਘ ਜਾਂਦਾ। ਐਤਕੀਂ ਉੱਥੇ ਬਹਿ ਕੇ ਮੈਂ ਸਾਰਾ ਢਾਲਾ ਸਪੂਰਨ ਕਰਕੇ ਹੀ ਮੁੜੂੰ। ਓ ਰੁਕੀਂ, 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 ਰੁਕੀਂ।
ਹਾਂ ਧੀਰੇ।
ਕਿਵੇਂ ਆ?
ਵਧੀਆ, ਤੂੰ ਦੱਸ।
ਓ ਯਾਰ ਮੈਂ ਨਾ ਲੈ ਕੇ ਆਇਆ ਸੀ ਸ਼ਰਾਬ ਤੇ ਨਾਲੇ 1.5 ਕਿਲੋ ਬੱਕਰਾ।
ਅੱਛਾ।
ਮੈਂ ਕਿਹਾ ਅੱਜ ਚੱਲ ਨਾਲੇ ਤਾਂ ਸ਼ਰਾਬ ਪੀਵਾਂਗੇ, ਨਾਲੇ ਬੱਕਰਾ ਖਾਵਾਂਗੇ। ਤੇ ਮੈਨੂੰ ਯਾਦ ਆ ਗਿਆ ਯਕਦਮ ਯਾਰ, ਅੱਜ ਤਾਂ ਸਾਡੇ ਬਾਈ ਬਾਬੇ ਦਾ ਦਿਨ ਆ, ਨਾ ਸ਼ਰਾਬ ਪੀਣੀ ਹੈ ਤੇ ਨਾ ਮੀਟ ਖਾਣਾ। ਮੇਰੇ ਤਾਂ ਬਈ ਹੁਣ ਇੱਕ ਇਸ ਕੰਮ ਯਾਰ, ਤੂੰ ਆ ਲੈ ਫੜ, ਨਾਲੇ ਤਾਂ ਸ਼ਰਾਬ ਪੀਣੀ, ਨਾਲੇ ਮੀਟ ਖਾਣੀ।
ਉਹ ਛੱਡ ਪਰੇ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਚੱਲ ਆ ਜਾ ਫਿਰ ਮੋਟਰ ਤੇ ਬਹਿ ਜਾਨਾ।
ਨਹੀਂ ਨਹੀਂ, ਇੱਧਰ ਨਹੀਂ ਯਾਰ, ਇੱਥੇ ਆ ਜਾ ਖੁੱਲ੍ਹੇ ਥਾਂ, ਨਾਲੇ ਤਾਂ ਧੁੱਪ ਲੱਗਦੀ ਆ ਵਧੀਆ। ਆ ਜਾ ਉਰੇ। ਚਰਸਤਾ ਬਣ ਗਿਆ। ਹੇ ਆ ਲੈ ਓਏ, ਆ ਲੈ ਫੜ।
ਓ ਯਾਰ ਧੀਰੇ, ਸੁੱਕੀ ਦਾਰੂ ਤਾਂ ਲੰਘਣੀ ਨਹੀਂ, ਪਾਣੀ ਤਾਂ ਹੈ ਨਹੀਂ।
ਓਏ ਬਾਈ ਮਹਿੰਗੀ ਆ, ਇਹ ਤਾਂ ਮਿੱਠੀ ਹੁੰਦੀ ਆ। ਤੂੰ ਇੱਕ ਘੁੱਟ ਇੱਥੇ ਭਰ ਲਾ, ਬਾਕੀ ਘਰੇ ਜਾ ਕੇ ਪੀ ਲਈਂ। ਆ ਫੜ ਮੀਟ ਕੱਚਾ, ਘਰੇ ਬਣਾ ਕੇ ਖਾ ਲਈਂ ਬੱਕਰੇ ਦਾ।
ਤੂੰ ਹੈਂ ਧੀਰੇ, ਅੱਗੇ ਤਾਂ ਤੂੰ ਪਤੰਦਰਾ ਚੁੰਡੀ ਨਹੀਂ ਵਢਾਉਂਦਾ, ਅੱਜ ਮੇਰਾ ਇੰਨਾ ਮਾਨ ਤਾਨ ਕਿਵੇਂ ਕਰੀ ਜਾਂਦਾ ਯਾਰ?
ਗੱਲ ਪਤਾ ਸੱਚ ਬਾਈ ਕੀ ਐ, ਤੈਨੂੰ ਪਤਾ ਸਾਡੇ ਵਾਲੇ ਵੱਡੇ ਦਾ ਵਿਆਹ ਨਹੀਂ ਹੁੰਦਾ ਤੇ ਜਿੰਨਾ ਚਿਰ ਉਹਦਾ ਨਹੀਂ ਹੁੰਦਾ ਤਾਂ ਮੇਰਾ ਨਹੀਂ ਹੁੰਦਾ। ਸਾਨੂੰ ਨਾ ਕਿਸੇ ਬਾਬੇ ਨੇ ਆਖਿਆ ਸੀ ਵੀ ਸਾਡੇ ਵਾਲੇ ਦੇ ਸਿਰ ਉੱਤੋਂ ਦੀ ਅੱਧਾ ਸ਼ਰਾਬ ਦਾ ਵਾਰ ਕੇ ਤੇ ਕੱਚਾ ਮੀਟ ਚਰਸਤੇ ਤੇ ਰੱਖ ਦੀਂ। ਅੱਗੇ ਵੀ ਬਾਈ ਮੈਂ ਬਹੁਤ ਵਾਰੀ ਰੱਖਿਆ, ਪਰ ਸਾਡਾ ਢਾਲਾ ਯਾਰ ਬਾਈ ਕਦੇ ਸਪੂਰਨ ਹੀ ਨਹੀਂ ਹੋਇਆਗਾ। ਐਤਕੀਂ ਮੈਂ ਕਿਹਾ ਨਾ ਇੱਥੇ ਬਹਿ ਕੇ ਸਪੂਰਨ ਕਰਨਾ ਹੈ, ਤੇ ਇੱਧਰੋਂ ਦਾ ਤੂੰ ਮੈਨੂੰ ਦਿਸ ਗਿਆ। ਮੈਂ ਕਿਹਾ ਲੈ ਬਣ ਗਈ ਗੱਲ, ਇਹ ਤਾਂ ਆਪਦਾ ਹੀ ਬੰਦਾ, ਏਦੂੰ ਵੱਡਾ ਸਪੂਰਨ ਕੀ ਹੋ ਸਕਦਾ। ਮੈਂ ਬਾਈ ਤੈਨੂੰ ਸ਼ਰਾਬ ਪਿਆਤੀ।
ਉਹ ਤੂੰ ਮੈਨੂੰ ਟੂਣੇ ਵਾਲੀ ਪਿਆਤੀ ਓਏ।